ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਬੜੀ ਹੀ ਮੰਦਭਾਗੀ ਤੇ ਬਹੁਤ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਹੋਈ ਹੈ ਜੰਮੂ ਕਸ਼ਮੀਰ ਦੇ ਪਹਿਲਗਾਮ ਏਰੀਏ ਦੇ ਵਿੱਚ, ਜਿੱਥੇ ਕਿਸੇ ਅਖਬਾਰ ਨੇ 26 ਲਿਖਿਆ, ਕਿਸੇ ਨੇ 27 ਲਿਖਿਆ, ਗਿਣਤੀ ਜੋ ਮਰਜ਼ੀ ਹੋਵੇ। ਬਹੁਤ ਹੀ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਹੈ ਕਿ ਉਹ ਬੰਦੇ ਮਾਰੇ ਗਏ ਹੈ ਤੇ ਕਿੰਨੇ ਹੀ ਬੰਦੇ ਜ਼ਖਮੀ ਹੈ ਤੇ ਉਹਨਾਂ ਦਾ ਰੋਣ ਵਿਰਲਾਪ ਝੱਲਿਆ ਨਹੀਂ ਜਾਂਦਾ। ਅਸੀਂ Sangram TV ਵੱਲੋਂ ਇਸ ਘਟਨਾ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਤੇ ਜਿਹੜੇ ਪਰਿਵਾਰਾਂ ਦੇ ਬੰਦੇ ਗਏ ਹੈ, ਉਹਨਾਂ ਨਾਲ ਦਿਲੀ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਜਿਹੜੇ ਜ਼ਖਮੀ ਹੈ, ਉਹਨਾਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਵੀ ਕਰਦੇ ਹਾਂ। ਦੋਸਤੋ, ਇਸ ਘਟਨਾ ਦੀ ਇੱਕ ਤਸਵੀਰ ਤਾਂ ਇਹ ਹੈ ਜਿਹਦਾ ਕੁਝ ਹਿੱਸਾ ਤੁਹਾਡੇ ਨਾਲ ਅਸੀਂ ਹੁਣੀ ਸਾਂਝਾ ਕੀਤਾ ਹੈ। ਕੁਝ ਦੂਜੀਆਂ ਛੋਟੀਆਂ ਤਸਵੀਰਾਂ ਨੇ ਇਸ ਵੱਡੀ ਤਸਵੀਰ ਦੇ ਵਿੱਚ, ਦੁਖਦਾਈ ਤਸਵੀਰ ਦੇ ਵਿੱਚ, ਕਿ ਇਹ ਜਿਹੜੀ ਘਟਨਾ ਹੈਗੀ, ਇਹਦੇ 'ਚ ਕੁਛ ਜਿਹੜੇ ਲੋਕ ਨੇ ਉੱਥੋਂ ਦੇ ਸਧਾਰਨ, ਉਹਨਾਂ ਨੇ ਜਿਹੜੇ ਜ਼ਖਮੀ ਪਏ ਸੀ ਜਾਂ ਦੂਸਰੇ ਲੋਕ ਸੀ, ਉਹਨਾਂ ਨੂੰ ਹੋਰ ਲੋਕਾਂ ਨੂੰ ਸੱਦ ਕੇ, ਕਿਉਂਕਿ ਉਸ ਥਾਂ ਦੇ ਉੱਤੇ ਕੋਈ ਸੜਕ ਨਹੀਂ ਸੀ, ਕੋਈ ਹੋਰ ਰਾਹ ਨਹੀਂ ਸੀਗੇ, ਤੁਰਨ ਦਾ ਹੀ ਕੰਮ ਸੀਗਾ ਜਾਂ ਆਪਣੀਆਂ ਖੱਚਰਾਂ 'ਤੇ ਲੋਕ ਲਿਜਾਂਦੇ ਸੀ, ਤੇ ਉਹਨਾਂ ਨੂੰ ਇਹ ਅਜਿਹੀ ਥਾਂ 'ਤੇ ਪਹੁੰਚਾਇਆ ਜਿੱਥੇ ਸੜਕਾਂ ਹੋਣ। ਇੱਕ ਤਾਂ ਇਹ ਹੈ, ਜੰਮੂ ਕਸ਼ਮੀਰ ਦੇ ਜਿਹੜੇ ਆਮ ਲੋਕ ਨੇ ਉੱਥੇ, ਉਹਨਾਂ ਦਾ ਇਹ ਰੋਲ ਇਸ ਤਸਵੀਰ ਦੇ ਵਿੱਚ ਵੀ ਦੇਖਿਆ ਜਾਣਾ ਚਾਹੀਦਾ ਹੈ, ਦੁਖਦਾਈ ਗੱਲ ਦੇ ਵਿੱਚ। ਦੂਜਾ ਇਹ ਹੈ ਕਿ ਵੀ ਇੱਕ ਇਹ ਚੱਲ ਰਹੀ ਹੈ ਗੱਲ, ਸੱਚ ਵੀ ਹੋ ਸਕਦੀ ਹੈ, ਆਪਾਂ ਨੂੰ ਨਹੀਂ ਪਤਾ, ਵੀ ਉਹਨਾਂ ਨੇ ਨਾਂ ਨਾ ਪੁੱਛ ਕੇ, ਉਹਨਾਂ ਦੇ ਕਾਰਡ ਦੇਖ ਕੇ ਜਿਹੜੇ ਹਿੰਦੂ ਨੇ ਉਹਨਾਂ ਨੂੰ ਮਾਰਿਆ ਹੈ। ਪਰ ਜਦੋਂ ਅੱਜ ਸਵੇਰੇ ਮੈਂ ਦਾ ਹਿੰਦੂ ਅਖਬਾਰ ਦੇ ਵਿੱਚ ਮਰਨ ਵਾਲਿਆਂ ਦੇ ਨਾਂ ਪੜ੍ਹੇ, ਤਾਂ ਉਹਨਾਂ 'ਚ ਇੱਕ ਨਾਂ ਜਿਹੜਾ ਹੈ ਉਹ ਸਈਅਦ ਹੁਸੈਨ ਸ਼ਾਹ ਦਾ ਹੈ, ਜਿਹੜਾ ਅਨੰਤਪੁਰ ਦਾ ਹੀ ਹੈ, ਉੱਥੋਂ ਦੇ ਨੇੜੇ ਦਾ ਹੀ ਹੈ। ਸੋ ਇਸ ਨੂੰ ਬਹੁਤ, ਬਿਨਾਂ ਸ਼ੱਕ ਜਿਹੜੇ ਅੱਤਵਾਦੀ ਹੈ, ਉਹਨਾਂ ਦਾ ਮਕਸਦ ਲੋਕਾਂ 'ਚ ਦਹਿਸ਼ਤ ਫੈਲਾਉਣਾ ਹੈ, ਭਾਰਤ ਦੇ ਵਿੱਚ ਮਾਹੌਲ ਖਰਾਬ ਕਰਨਾ ਹੈ। ਤੇ ਜਿਹੜਾ ਸਾਡੇ ਆਮ ਲੋਕ ਨੇ, ਸਧਾਰਨ ਆਮ ਭਾਰਤੀ ਲੋਕ, ਘੱਟੋ ਘੱਟ ਅਸੀਂ ਉਹਨਾਂ ਦਾ ਜਿਹੜਾ ਮਨਸੂਬਾ ਹੈ ਉਹਨੂੰ ਸਫਲ ਨਾ ਹੋਣ ਦਈਏ, ਕਿਉਂਕਿ ਉਹ ਮਾਰਨ ਲੱਗਿਆ ਤਾਂ ਮਾਰਦੇ ਹੀ ਹੈ ਬੰਦਿਆਂ ਨੂੰ। ਠੀਕ ਹੈ, ਹਿੰਦੂਆਂ ਨੂੰ ਕਹਿ ਕਹਿ ਕੇ ਮਾਰਿਆ ਹੋਊਗਾ ਉਹਨਾਂ ਨੇ, ਇਸ ਗੱਲ ਤੋਂ ਇਨਕਾਰ ਨਹੀਂ ਹੈ, ਪਰ ਮਰਨ ਵਾਲਿਆਂ 'ਚ ਇੱਕ ਬੰਦਾ ਮੁਸਲਮਾਨ ਵੀ ਸ਼ਾਮਲ ਹੈ। ਇਹ ਥੋੜ੍ਹਾ ਜਿਹਾ ਅਸੀਂ ਜੇ ਧਿਆਨ ਰੱਖ ਲਈਏ ਤਾਂ ਸ਼ਾਇਦ ਗੱਲ ਤੋਂ ਦੂਜੇ ਪਾਸੇ ਜਾਵੇ।
ਕੱਲ੍ਹ ਜੰਮੂ ਦੇ ਵਿੱਚ ਉਹਨਾਂ ਨੇ ਅੱਜ ਬੰਦ ਦੀ ਕਾਲ ਦਿੱਤੀ ਹੈ ਸਨਾਤਨ ਹਿੰਦੂ ਧਰਮ ਵਾਲੇ ਲੋਕਾਂ ਨੇ। ਉਹਨਾਂ ਦਾ ਅਧਿਕਾਰ ਹੈ, ਤਕਲੀਫ ਇੰਨੀ ਹੈ। ਤੇ ਨਾਲ ਦੀ ਨਾਲ ਇਹ ਜਿਹੜਾ ਜੰਮੂ ਸ਼ਹਿਰ ਦਾ ਜਿਹੜਾ ਗੁੱਜਰ ਨਗਰ ਏਰੀਆ ਹੈ, ਉੱਥੇ ਮੁਸਲਮਾਨਾਂ ਨੇ ਵੱਡੀ ਪੱਧਰ ਦੇ ਉੱਤੇ ਬਾਹਰ ਸੜਕਾਂ ਤੇ ਆ ਕੇ ਪਾਕਿਸਤਾਨ ਵਿਰੋਧੀ ਨਾਅਰੇ ਵੀ ਲਾਏ ਹੈ। ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ ਅੱਤਵਾਦੀਆਂ ਦੇ ਇਸ ਕਾਰੇ ਨੂੰ ਤਾਂ ਜਿੰਨਾ ਨਿੰਦੀਏ ਓਨਾ ਘੱਟ, ਤੇ ਉਹਨਾਂ ਦੇ ਬਾਰੇ 'ਚ ਜੋ ਕਾਰਵਾਈ ਹੋਵੇ ਓਨੀ ਘੱਟ। ਇਸ ਬਹਾਨੇ ਨਾਲ ਅਸੀਂ ਕਸ਼ਮੀਰ ਦੇ ਸਧਾਰਨ ਮੁਸਲਮਾਨਾਂ ਦੇ ਵਿਰੁੱਧ ਜਾਂ ਭਾਰਤ ਦੇ ਬਾਕੀ ਮੁਸਲਮਾਨਾਂ ਦੇ ਵਿਰੁੱਧ ਜੇ ਨਫ਼ਰਤ ਕਰਨ ਲੱਗ ਜਾਂਗੇ, ਤਾਂ ਇਹ ਦੇਸ਼ ਵਿਰੋਧੀ ਤਾਕਤਾਂ ਦੀ ਸਾਜ਼ਿਸ਼ ਦਾ ਅਸੀਂ ਸ਼ਿਕਾਰ ਹੋਵਾਂਗੇ। ਉਸ ਤੋਂ ਸਾਨੂੰ ਬਚਣ ਦੀ ਲੋੜ ਹੈ। ਤੇ ਅਗਲੀ ਨਾਲ ਥੋੜ੍ਹਾ ਜਿਹਾ ਦੇਖਣ ਦੀ ਲੋੜ ਇਹ ਹੈ ਕਿ ਬਿਨਾਂ ਸ਼ੱਕ ਸਾਡੇ ਦੇਸ਼ ਦੇ ਲੋਕ ਨੇ ਇਹ ਜਿਹੜੇ ਮਾਰੇ ਗਏ ਹੈ, ਇਹਨਾਂ ਤੇ ਸਾਨੂੰ ਜ਼ਿਆਦਾ ਤਕਲੀਫ ਹੈ, ਪਰ ਮਨੁੱਖ ਦਾ ਕਤਲ ਤਾਂ ਮਨੁੱਖ ਦਾ ਕਤਲ ਹੈ, ਚਾਹੇ ਉਹ ਇਜ਼ਰਾਈਲ ਕਰਦਾ ਹੋਵੇ। ਉਹਦੇ ਤੇ ਸਾਡੇ ਦੇਸ਼ ਦੇ ਲੋਕਾਂ ਦੀ ਕਦੇ ਉਸ ਕਿਸਮ ਦੀ ਤਕਲੀਫ ਉਹਨਾਂ ਦੇ ਬਾਰੇ 'ਚ, ਬੱਚੇ ਮਾਰੇ ਜਾਂਦੇ ਆ ਹਸਪਤਾਲਾਂ 'ਚ, ਉਹ ਸਾਨੂੰ ਨਜ਼ਰ ਨਹੀਂ ਆਉਂਦੀ। ਉਹਦੇ ਤੇ ਵੀ ਅਸੀਂ ਇਨਸਾਨ ਵਜੋਂ ਕਦੇ ਨਾ ਕਦੇ ਤਾਂ ਦੁੱਖ ਪ੍ਰਗਟਾ ਦਿਆ ਕਰੀਏ, ਇਹ ਵੀ ਤਵੱਕੋ ਅਸੀਂ ਕਰ ਸਕਦੇ ਹਾਂ ਇਨਸਾਨੀਅਤ ਦੇ ਨਾਤੇ। ਦੋਸਤੋ, ਜਿਹੜੀ ਅਗਲੀ ਘਟਨਾ ਹੈ, ਅਗਲੀ ਗੱਲ ਹੈ ਜਿਹੜੀ, ਕੁਝ ਦਿਨ ਪਹਿਲਾਂ ਮਹਾਰਾਸ਼ਟਰ ਦੀ ਸਰਕਾਰ ਨੇ ਪਹਿਲੀ ਤੋਂ ਪੰਜਵੀਂ ਜਮਾਤ ਤੱਕ ਹਿੰਦੀ ਨੂੰ ਤੀਜੀ ਲਾਜ਼ਮੀ ਭਾਸ਼ਾ ਕਰਾਰ ਦਿੱਤਾ ਸੀ ਤੇ ਉੱਥੋਂ ਦਾ ਜਿਹੜਾ ਭਾਸ਼ਾਈ ਕਮਿਸ਼ਨ ਹੈਗਾ, ਉਹਨਾਂ ਦੀ ਬਾਡੀ ਹੈ, ਉਹਨਾਂ ਨੇ ਇਤਰਾਜ਼ ਕਰਿਆ ਸੀ ਵੀ ਸਾਡੇ ਨਾਲ ਤਾਂ ਗੱਲ ਵੀ ਨਹੀਂ ਕਰੀ, ਸਾਨੂੰ ਤਾਂ ਪਤਾ ਵੀ ਨਹੀਂ, ਤੇ ਨਾ ਇਹ ਹੋਣੀ ਚਾਹੀਦੀ ਹੈ, ਗਲਤ ਹੈ, ਅਸੀਂ ਇਹਦੇ ਹੱਕ 'ਚ ਨਹੀਂ ਗੇ। ਉੱਥੋਂ ਦੀਆਂ ਰਾਜਨੀਤਿਕ ਪਾਰਟੀਆਂ ਨੇ ਵੀ ਰੌਲਾ ਪਾਇਆ ਸੀ ਤੇ ਕੱਲ੍ਹ ਮਹਾਰਾਸ਼ਟਰ ਦੀ ਸਰਕਾਰ ਇਸ ਗੱਲ ਤੋਂ ਤਾਂ ਨਹੀਂ ਪਿਛਾਂਹ ਹਟੀ ਵੀ ਅਸੀਂ ਤਿੰਨੇ ਭਾਸ਼ਾਵਾਂ ਪੜ੍ਹਾਉਣੀਆਂ ਨੇ, ਪਰ ਉਹ ਕਹਿੰਦੇ ਹਿੰਦੀ ਲਾਜ਼ਮੀ ਨਹੀਂ ਹੋਊਗੀ ਪਹਿਲੀ ਤੋਂ ਪੰਜਵੀਂ ਤੱਕ, ਪੜ੍ਹਾਵਾਂਗੇ ਤਿੰਨੇ, ਇੰਤਜ਼ਾਮ ਹੋਵੇ ਚਾਹੇ ਨਾ, ਟੀਚਰ ਪੂਰੇ ਹੋਣ ਚਾਹੇ ਨਾ ਹੋਣ, ਪੜ੍ਹਾਵਾਂਗੇ ਤਿੰਨੇ। ਚਲੋ, ਜ਼ਿੱਦ ਹੈ ਉਹਨਾਂ ਦੀ। ਪਰ ਲੋਕਾਂ ਦਾ ਇੱਕ ਇਹ ਵੱਡੀ ਜਿੱਤ ਹੈ ਕਿ ਵੀ ਜਿਹੜੀ ਠੋਸੀ ਜਾ ਰਹੀ ਸੀ ਤੀਜੀ ਭਾਸ਼ਾ, ਉਹ ਉਸ ਨੂੰ ਵਾਪਸ ਲੈਣ ਲਈ ਉਹ ਮਜਬੂਰ ਹੋਏ ਹੈ। ਦੋਸਤੋ, ਕਰਨਾਟਕਾ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। ਪਿੱਛੇ ਇੱਕ ਉੱਥੇ ਐਗਜ਼ਾਮ ਸੀਗਾ, ਐਂਟਰੈਂਸ ਐਗਜ਼ਾਮ, ਉਹਦੇ ਵਿੱਚ ਕੁਝ ਬੱਚਿਆਂ ਦੀ ਤਲਾਸ਼ੀ ਲਈ ਗਈ ਦੋ ਥਾਵਾਂ ਤੇ। ਉਹਨਾਂ ਨੇ ਜਨੇਊ ਪਹਿਨਿਆ ਹੋਇਆ ਸੀ ਤੇ ਉਹਨਾਂ ਨੂੰ ਰੋਕਿਆ ਗਿਆ ਜਾਂ ਕਿਹਾ ਜਾਂਦਾ ਵੀ ਉਹਨਾਂ ਦੇ ਜਨੇਊ ਉਤਰਵਾਏ ਗਏ ਜਾਂ ਇਸ ਕਿਸਮ ਦੀ ਘਟਨਾ ਸੀ। ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਕਿਸੇ ਵੀ ਬੰਦੇ ਨੂੰ ਆਪਣਾ ਧਾਰਮਿਕ ਚਿੰਨ੍ਹ ਪਹਿਨਣ ਦੀ ਪੂਰੀ ਆਗਿਆ ਹੈ। ਤੇ ਬੀਜੇਪੀ ਉੱਥੇ ਬਹੁਤ ਜ਼ਿਆਦਾ ਰੌਲਾ ਪਾ ਰਹੀ ਹੈ ਇਸ ਗੱਲ ਦੇ ਉੱਤੇ, ਪਰ ਬੀਜੇਪੀ ਦੇ ਰਾਜ ਦੇ ਵਿੱਚ 2022 ਦੇ ਵਿੱਚ ਜਦੋਂ ਬਹੁਤ ਸਾਰੀਆਂ ਕੁੜੀਆਂ ਹਿਜਾਬ ਪਹਿਨ ਕੇ ਜਾਂਦੀਆਂ ਸੀ ਤਾਂ ਉਹਨਾਂ ਨੂੰ ਹਿਜਾਬ ਉਤਾਰਨ ਲਈ ਕਿਹਾ ਜਾਂਦਾ ਸੀ ਤੇ ਜਿਨ੍ਹਾਂ ਨੇ ਨਹੀਂ ਉਤਾਰੇ ਉਹਨਾਂ ਨੂੰ ਇਮਤਿਹਾਨ ਨਹੀਂ ਦੇਣ ਦਿੱਤੇ ਗਏ। ਦੂਹਰੇ ਪੈਮਾਨੇ ਨਾ ਆਪਾਂ ਰੱਖਿਆ ਕਰੀਏ। ਜੇ ਜਨੇਊ ਪਹਿਨਣਾ ਉਹਨਾਂ ਦਾ ਧਾਰਮਿਕ ਹੈਗਾ ਤੇ ਉਹਨਾਂ ਦਾ, ਜਿਨ੍ਹਾਂ ਨੂੰ ਲੱਗਦਾ ਹੈ, ਹੁਣ ਸਾਰੇ ਹਿੰਦੂ ਜਾਂ ਸਾਰੇ ਪੰਡਤ ਮੁੰਡੇ ਕਿਹੜਾ ਜਨੇਊ ਪਹਿਨਦੇ ਆ? ਜਿਹੜਾ ਪਹਿਨਦਾ ਪਹਿਨਦਾ, ਜਿਹੜਾ ਨਹੀਂ ਪਹਿਨਦਾ ਨਹੀਂ ਪਹਿਨਦਾ। ਇਸੇ ਤਰ੍ਹਾਂ ਜਿਹੜਾ ਹਿਜਾਬ ਹੈ, ਜਿਹੜਾ ਪਹਿਨਦਾ ਪਹਿਨਦਾ, ਜਿਹੜਾ ਨਹੀਂ ਪਹਿਨਦਾ ਨਹੀਂ ਪਹਿਨਦਾ। ਇਹ ਜਦੋਂ ਅਸੀਂ ਫੋਰਸ ਕਰਦੇ ਹਾਂ ਤੇ ਦੂਹਰਾ ਮਿਆਰ ਰੱਖਦੇ ਹਾਂ, ਇਹ ਸਾਡੇ ਸੋਚ ਦਾ ਟੇਢਾਪਣ ਹੈ, ਇਹਨੂੰ ਠੀਕ ਕਰਨ ਦੀ ਲੋੜ ਹੈਗੀ। ਅਗਲੀ ਗੱਲ ਦੋਸਤੋ, ਦਿੱਲੀ ਹਾਈ ਕੋਰਟ ਨੇ ਪਤੰਜਲੀ ਜਿਹੜੇ ਬਾਬਾ ਰਾਮਦੇਵ ਜੀ ਹੈ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜ਼ਹਿਰ ਉਗਲਿਆ, ਚਾਹੇ ਨਾਂ ਨਹੀਂ ਲਿਆ ਉਹਨੇ, ਉੱਥੇ ਪਲੀ ਵੀ ਲਈ ਦਿੱਲੀ ਹਾਈ ਕੋਰਟ ਦੇ ਵਿੱਚ, ਹਮਦਰਦ ਨੇ ਕੇਸ ਕੀਤਾ ਵੀ ਇਹ ਸਾਡੇ ਖਿਲਾਫ ਪ੍ਰਚਾਰ ਕਰਦਾ ਹੈ ਤੇ ਜ਼ਹਿਰੀਲਾ ਪ੍ਰਚਾਰ ਕਰਦਾ ਹੈ, ਫਿਰਕਾ ਪ੍ਰਸਤੀ ਫੈਲਾਉਂਦਾ ਹੈ, ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰਦਾ ਹੈ। ਉਹਦੇ 'ਚ ਜਿਹੜਾ ਹੈ, ਇਹਨਾਂ ਨੇ ਪਲੀ ਇਹ ਲਈ, ਬਾਬਾ ਰਾਮਦੇਵ ਦੇ ਵਕੀਲ ਨੇ, ਵੀ ਉਹਨਾਂ ਕਿਹੜਾ ਨਾਂ ਲਿਆ ਕਿਸੇ ਦਾ। ਉਹ ਕਹਿੰਦੇ ਨਾਂ ਲਿਆ ਚਾਹੇ ਨਹੀਂ ਲਿਆ, ਇਹ ਜ਼ਹਿਰ ਹੈ। ਜੱਜ ਸਾਹਿਬ ਨੇ ਕਿਹਾ ਵੀ ਸਾਡੀ ਆਤਮਾ ਇਸ ਗੱਲ ਨਾਲ ਝੰਜੋੜੀ ਗਈ ਹੈ। ਮੈਨੂੰ ਜੱਜ ਸਾਹਿਬ ਕਹਿੰਦੇ ਹੈ, ਜਸਟਿਸ ਅਮਿਤ ਬਾਂਸਲ ਜੀ, ਵੀ ਮੈਨੂੰ ਆਪਣੀਆਂ ਅੱਖਾਂ ਤੇ ਕੰਨਾਂ ਤੇ ਯਕੀਨ ਨਹੀਂ ਸੀ ਹੋ ਰਿਹਾ ਵੀ ਜੋ ਮੈਂ ਦੇਖ ਤੇ ਸੁਣ ਰਿਹਾ, ਕੀ ਕੋਈ ਬੰਦਾ ਇੱਦਾਂ ਦੀਆਂ ਗੱਲਾਂ ਬੋਲ ਸਕਦਾ ਹੈ? ਬਹੁਤ ਹੀ ਸ਼ਰਮਨਾਕ ਹੈ। ਇਸ ਗੱਲ ਨੂੰ ਕਿਤੇ ਕਿਸੇ ਵੀ ਤਰ੍ਹਾਂ ਨਾਲ ਡਿਫੈਂਡ ਨਹੀਂ ਕੀਤਾ ਜਾ ਸਕਦਾ, ਇਹਦੇ ਤੋਂ ਬਚਾਅ ਨਹੀਂ ਕਰਿਆ ਜਾ ਸਕਦਾ। ਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ, ਕਹਿੰਦੇ ਉਹਨਾਂ ਦੇ ਵਕੀਲ ਨੇ ਕਿਹਾ ਵੀ ਅਸੀਂ ਲਿਖ ਕੇ ਦੇ ਦਿੰਦੇ ਹਾਂ ਵੀ ਅਸੀਂ ਸਾਰੀਆਂ ਐਡਸ ਉਤਾਰ ਦਿੰਦੇ ਹਾਂ। ਉਹ ਕਹਿੰਦੇ ਐਫੀਡੇਵਿਟ ਵੀ ਦਿਓ ਤੇ ਉਤਾਰ ਕੇ ਲੈ ਕੇ ਆਓ ਅਗਲੀ ਤਰੀਕ ਤੇ, ਤੇ ਫਿਰ ਦੇਖਦੇ ਹਾਂ ਕੀ ਬਣਦਾ ਹੈ। ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਕੋਵਿਡ ਵੇਲੇ ਜਿਹੜੇ ਇਹਨਾਂ ਨੇ ਐਲਾਨ ਕੀਤੇ ਸੀ, ਦੂਜੀਆਂ ਜਿਹੜੀਆਂ ਪੈਥੀਆਂ, ਉਹਨਾਂ ਦੇ ਵਿਰੁੱਧ ਬਕਵਾਸ ਕੀਤਾ ਸੀਗਾ, ਬਲਕਿ ਸੱਚੀ ਗੱਲ ਇਹ ਹੈ, ਇਹੀ ਕਹਿਣਾ ਚਾਹਾਂਗੇ ਅਸੀਂ, ਕਿਉਂਕਿ ਉਹ ਬੋਲਣ ਲੱਗਿਆਂ ਸੋਚਦੇ ਨਹੀਂ, ਆਪਣਾ ਵਪਾਰ ਮੂਹਰੇ ਰੱਖਦੇ ਆ ਬਾਬਾ ਰਾਮਦੇਵ। ਤੇ ਉਹ ਜਿਹੜਾ ਹੈ, ਉਹਨੂੰ ਸੁਪਰੀਮ ਕੋਰਟ ਨੇ ਕਈ ਤਰੀਕਾਂ ਤੇ ਚੰਗੀ ਤਰ੍ਹਾਂ ਰਗੜਿਆ ਸੀਗਾ, ਘੜੀਸਿਆ ਸੀਗਾ। ਅਖੀਰ ਤੇ ਮਾਫੀਆਂ ਮੰਗਾ ਕੇ ਤੇ ਇਸ਼ਤਿਹਾਰ ਦਵਾ ਕੇ, ਇਸ਼ਤਿਹਾਰ ਪਹਿਲਾਂ ਲੈ ਗਿਆ ਛੋਟਾ ਜਿਹਾ ਇਸ਼ਤਿਹਾਰ, ਕਹਿੰਦੇ ਨਹੀਂ, ਜਿੰਨਾ ਪ੍ਰਚਾਰ ਕਰਨ ਲਈ ਵੱਡਾ ਇਸ਼ਤਿਹਾਰ ਦਿੱਤਾ ਸੀ, ਓਡੇ ਓਡੇ ਇਸ਼ਤਿਹਾਰ ਲੈ ਕੇ ਆ ਮਾਫੀ ਦੇ ਵੀ। ਸੋ ਹੁਣ ਪਤਾ ਨਹੀਂ ਇਹਨੂੰ ਮਾਫੀ ਮੰਗਣ ਦਾ ਸ਼ਾਇਦ ਹਾਲੇ ਥੋੜ੍ਹਾ ਜਿਹਾ ਦੌਰਾ ਫੇਰ ਪੈ ਗਿਆ ਵੀ ਇੱਕ ਵਾਰੀ ਹੋਰ ਮਾਫੀ ਮੰਗ ਲਈਏ। ਅਸੀਂ ਅਜਿਹੇ ਲੋਕਾਂ ਦੀ ਜਿਹੜੇ ਨੇ ਧਾਰਮਿਕ ਬੁਰਕਾ ਪਹਿਨਿਆ ਹੋਇਆ ਤੇ ਫਿਰਕਾ ਪ੍ਰਸਤੀ ਫੈਲਾਉਂਦੇ ਆ, ਉਹਦੀ ਤਾਂ ਬਹੁਤ ਹੀ ਨਿੰਦਿਆ ਕਰਦੇ ਹਾਂ ਤੇ ਦੇਸ਼ ਦੇ ਲੋਕਾਂ ਨੂੰ ਕਹਿੰਦੇ ਆ ਵੀ ਇਹਨਾਂ ਪਖੰਡੀਆਂ ਤੋਂ ਬਚਣ ਦੀ ਲੋੜ ਹੈਗੀ ਹੈ। ਹਾਂ, ਅਗਲੀ ਗੱਲ ਦੋਸਤੋ, ਮਰਾਠਵਾੜਾ ਇਲਾਕੇ ਦੇ ਮਹਾਰਾਸ਼ਟਰ ਦੇ ਵਿੱਚ ਅੱਠ ਜ਼ਿਲ੍ਹਿਆਂ 'ਚ ਜਨਵਰੀ ਤੋਂ ਲੈ ਕੇ ਮਾਰਚ ਤੱਕ ਦੇ 3 ਮਹੀਨਿਆਂ 'ਚ 269 ਕਿਸਾਨਾਂ ਨੇ ਆਪਣੀਆਂ ਆਤਮ ਹੱਤਿਆਵਾਂ ਕੀਤੀਆਂ ਨੇ। ਸੋ ਆਪਾਂ ਤਾਂ ਸੁਣਦੇ ਹਾਂ ਵੀ ਪ੍ਰਧਾਨ ਮੰਤਰੀ ਮੋਦੀ ਜੀ ਨੇ 2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਕਰਤੀ ਤੇ ਹੁਣ ਤਾਂ 25 ਚੱਲ ਰਿਹਾ ਹੈ ਤੇ ਉਹ ਤਾਂ ਵਾਰੇ ਨਿਆਰੇ ਹੋਏ ਪਏ ਆ। ਫਿਰ ਇਹ ਆਤਮ ਹੱਤਿਆਵਾਂ ਕਿਉਂ ਨੇ? ਡਬਲ ਇੰਜਣ ਦੀ ਸਰਕਾਰ ਵੀ ਹੈ, ਇਹ ਜ਼ਰੂਰ ਵਿਚਾਰਨ ਦੀ ਲੋੜ ਹੈਗੀ ਹੈ।
ਲਾਸਟ ਗੱਲ ਤੁਹਾਡੇ ਨਾਲ ਦੋਸਤੋ ਇਹ ਸਾਂਝੀ ਕਰਨੀ ਹੈ ਵੀ ਅਮਰੀਕਾ ਦੀਆਂ 100 ਤੋਂ ਵੱਧ ਯੂਨੀਵਰਸਿਟੀਆਂ ਤੇ ਜਿਹੜੇ ਕਾਲਜਿਸ ਨੇ, ਉਹਨਾਂ ਨੇ, ਜਿਨ੍ਹਾਂ 'ਚ ਪ੍ਰਿੰਸਟਨ ਯੂਨੀਵਰਸਿਟੀ ਵੀ ਸ਼ਾਮਲ ਹੈ, ਬਰਾਊਨ ਯੂਨੀਵਰਸਿਟੀ ਵੀ ਸ਼ਾਮਲ ਹੈ, ਉਹਨਾਂ ਨੇ ਇੱਕ ਸਾਂਝੀ ਚਿੱਠੀ ਟਰੰਪ ਦੇ ਨਾਂ ਕੱਢੀ ਹੈ। ਉਹਨਾਂ ਨੇ ਉਸ ਚਿੱਠੀ ਦੇ ਵਿੱਚ ਟਰੰਪ ਦੀ ਜਿਹੜੀ ਰਾਜਨੀਤਿਕ ਦਖਲਅੰਦਾਜ਼ੀ ਹੈ ਐਜੂਕੇਸ਼ਨ ਸਿਸਟਮ ਦੇ ਵਿੱਚ, ਉਹਦੀ ਨਿੰਦਿਆ ਕੀਤੀ ਹੈ। ਤੇ ਉਹਦੇ 'ਚ ਇੱਕ ਦਿਨ ਪਹਿਲਾਂ ਟਰੰਪ, ਜਿਹੜੀ ਹਾਰਵਰਡ ਯੂਨੀਵਰਸਿਟੀ ਹੈ ਜਿਹਦੇ ਫੰਡ ਰੋਕੇ ਆ, ਉਹਨਾਂ ਨੇ ਟਰੰਪ ਤੇ ਮੁਕੱਦਮਾ ਕਰਿਆ ਇਸ ਗੱਲ ਦੇ ਉੱਤੇ ਵੀ ਇਹ ਕਰ ਨਹੀਂ ਸਕਦਾ ਹੈ। ਤੇ ਤੀਸਰਾ ਉਹਦੇ 'ਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਵੀ ਜਿਹੜੇ ਅਸੀਂ ਇਸ ਗੱਲ ਲਈ ਤਾਂ ਸਹਿਮਤ ਹਾਂ ਵੀ ਕੋਈ ਕਿਸੇ ਤਰ੍ਹਾਂ ਦੇ ਸੁਧਾਰ ਹੋਣ, ਉਹ ਜ਼ਰੂਰ ਉਹਦੇ ਵਾਸਤੇ ਅਸੀਂ ਸੁਣਾਂਗੇ ਤੇ ਉਹ ਬੈਠ ਕੇ ਗੱਲਬਾਤ ਹੋ ਕੇ ਸੁਧਾਰ ਕਰੇ ਜਾ ਸਕਦੇ ਹੁੰਦੇ ਆ ਸਾਡੇ ਸਿਸਟਮ ਦੇ ਵਿੱਚ। ਪਰ ਜਿਹੜੀ ਐਸ ਕਿਸਮ ਨਾਲ ਤੁਸੀਂ ਯੂਨੀਵਰਸਿਟੀਆਂ ਨੂੰ ਧਮਕੀਆਂ ਦਿੰਦੇ ਹੋ, ਜਿਹਦੇ ਵਿੱਚ ਜਿਹੜੇ ਫੈਕਲਟੀ ਹੈ ਉੱਥੋਂ ਦੀ, ਜਿਹੜੇ ਵਿਦਿਆਰਥੀ ਨੇ ਤੇ ਸਟਾਫ ਹੈ ਬਾਕੀ, ਉਹ ਜਿਹੜਾ ਜੇ ਉਹ ਆਪਣੀਆਂ ਆਜ਼ਾਦੀ ਦੇ ਨਾਲ ਆਪਣੇ ਵਿਚਾਰ ਤੇ ਰਾਇਆਂ ਨਹੀਂ ਰੱਖ ਸਕਦਾ, ਬਿਨਾਂ ਕਿਸੇ ਰੈਸਟ੍ਰਿਕਸ਼ਨ ਦੇ, ਬਿਨਾਂ ਕਿਸੇ ਰੁਕਾਵਟ ਦੇ, ਬਿਨਾਂ ਕਿਸੇ ਸੈਂਸਰਸ਼ਿਪ ਦੇ ਤੇ ਬਿਨਾਂ ਇਸ ਡਰ ਭੈ ਦੇ ਕਿ ਸਾਡਾ ਜਿਹੜਾ ਵੀਜ਼ਾ ਕੈਂਸਲ ਕਰਕੇ ਸਾਨੂੰ ਡਿਪੋਰਟ ਕਰ ਦਿੱਤਾ ਜਾਊਗਾ, ਅਜਿਹਾ ਮਾਹੌਲ ਯੂਨੀਵਰਸਿਟੀਆਂ 'ਚ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਸੋ ਟਰੰਪ ਦੇ ਵਿਰੁੱਧ ਉੱਥੋਂ ਦਾ ਜਿਹੜਾ ਅਕਾਦਮਿਕ ਜਗਤ ਹੈ, ਉਹ ਵੀ ਉੱਠ ਖੜ੍ਹਾ ਹੋਇਆ ਹੈ। Ajj Di Gall 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।